ਹਾਂਜੀ, ਰੋਲ ਆ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ 23 ਫਰਵਰੀ 2024 ਹੈ। ਆਪਾਂ ਲੁਧਿਆਣਾ ਜਾਮਾ ਮਸਜਿਦ ਦੇ ਵਿੱਚ ਮੌਜੂਦ ਹਾਂ। ਸਾਡੇ ਦਰਮਿਆਨ ਮਲੇਸ਼ੀਆਈ ਇੱਕ ਮੁਸਲਮਾਨ ਨੌਜਵਾਨ ਜਿਹੜਾ ਹੈ, ਜਿਹਦੀ ਉਮਰ ਤਕਰੀਬਨ 23-24 ਸਾਲ ਹੈ, ਉਹ ਸਾਡੇ ਦਰਮਿਆਨ ਮੌਜੂਦ ਨੇ ਤੇ ਇਹਨਾਂ ਦਾ ਸਨਮਾਨ ਇਸ ਲਈ ਕੀਤਾ ਜਾ ਰਿਹਾ ਕਿਉਂਕਿ ਮਲੇਸ਼ੀਆ ਤੋਂ ਮੱਕਾ ਸ਼ਰੀਫ ਦੇ ਲਈ ਸਾਈਕਲ ਦੇ ਉੱਤੇ ਯਾਤਰਾ ਜਿਹੜੀ ਹੈ ਉਹ ਕਰਦੇ ਪਏ ਨੇ। ਤੇ ਸਾਈਕਲ ਯਾਤਰਾ ਕਰਦੇ ਹੋਏ ਇਹ ਭਾਰਤ ਜਦੋਂ ਆਏ ਨੇ ਤੇ ਹੈਦਰਾਬਾਦ ਤੋਂ ਹੁਣ ਸਾਈਕਲ ਦੇ ਜ਼ਰੀਏ ਹੀ ਅੱਜ ਲੁਧਿਆਣਾ ਪਹੁੰਚੇ ਸੀ ਕੱਲ੍ਹ ਸ਼ਾਮ। ਅੱਜ ਲੁਧਿਆਣਾ ਤੋਂ ਜਲੰਧਰ, ਅੰਮ੍ਰਿਤਸਰ ਵੱਲ ਇਹਨਾਂ ਦੀ ਹੁਣੀ ਰਵਾਨਗੀ ਹੋਏਗੀ ਤੇ ਇਸ ਲਈ ਜੁਮੇ ਦੀ ਨਮਾਜ਼ ਤੋਂ ਬਾਅਦ ਇਹਨਾਂ ਦਾ ਸਨਮਾਨ ਕੀਤਾ ਗਿਆ। ਇਹ ਨੌਜਵਾਨ ਦੀ ਇੱਕ ਖਾਸੀਅਤ ਹੋਰ ਇਹ ਨਜ਼ਰ ਆਈ ਕਿ ਇਹ ਜਿਸ ਦਿਨ ਤੋਂ ਤੁਰੇ ਹੈ, ਵਿਦਆਊਟ ਕਿਸੇ ਸੋਸ਼ਲ ਮੀਡੀਆ ਤੋਂ, ਵਿਦਆਊਟ ਕਿਸੇ ਸ਼ੋਸ਼ੇ ਤੋਂ, ਇਹ ਸਾਨੂੰ ਪਤਾ ਲੱਗਿਆ ਤੇ ਅਸੀਂ ਇਹਨਾਂ ਦਾ ਸਨਮਾਨ ਕੀਤਾ ਹੈ। ਤੇ ਕੋਈ ਇਹਨਾਂ ਨੇ ਐਸਾ ਅਕਾਊਂਟ ਨਹੀਂ ਬਣਾਇਆ, ਕੋਈ ਮਤਲਬ ਕੋਈ ਚੀਜ਼ ਮੋਨੀਟਾਈਜ਼ ਨਹੀਂ ਕੀਤੀ ਔਰ ਕਿਸੇ ਕੋਲੋਂ ਕੋਈ ਚੀਜ਼ ਨਹੀਂ ਲਿੱਤੀ, ਕਿਸੇ ਕੋਲ ਕੋਈ ਪੈਸਾ ਨਹੀਂ ਫੜਿਆ ਤੇ ਨਾ ਹੀ ਸਾਈਕਲ ਦੇ ਉੱਤੇ ਕੋਈ ਬੋਰਡ ਲੱਗਾ ਕਿ ਜੀ ਮੈਂ ਮਲੇਸ਼ੀਆ ਤੋਂ ਮੱਕੇ ਜਾ ਰਿਹਾ। ਮਤਲਬ ਇਹ ਹੁੰਦਾ ਵੀ ਬੜੀ ਪਾਕ ਨੀਅਤ ਦੇ ਨਾਲ, ਔਰ ਐਸੇ ਲੋਕ ਜਿਹੜੇ ਨੇ ਇਹ ਪ੍ਰੇਰਨਾ ਸਰੋਤ ਹੁੰਦੇ ਨੇ ਸਾਰਿਆਂ ਦੇ ਲਈ, ਸਿਰਫ ਮੁਸਲਮਾਨਾਂ ਲਈ ਨਹੀਂ, ਕਿ ਅਗਰ ਕੋਈ ਵੀ ਬੰਦਾ ਆਪਣੀ ਦ੍ਰਿੜਤਾ ਦੇ ਨਾਲ ਔਰ ਮੁਹੱਬਤ ਦੇ ਨਾਲ ਕਿਸੇ ਵੀ ਮਕਸਦ ਨੂੰ, ਅਚੀਵਮੈਂਟ ਨੂੰ ਪੂਰਾ ਕਰਨਾ ਚਾਹੁੰਦਾ ਤੇ ਉਹ ਕਰ ਸਕਦਾ ਹੈ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਇਹ ਮਲੇਸ਼ੀਆ ਤੋਂ ਮੱਕਾ ਮਦੀਨਾ ਦਾ ਸਫ਼ਰ ਜਿਹੜਾ ਹੈ ਉਹ ਇਕੱਲੇ ਹੀ ਬਾਈਸਾਈਕਲ ਦੇ ਉੱਤੇ ਕਰ ਰਹੇ, ਨਾਲ ਕੋਈ ਵੀ ਨਹੀਂ ਹੈ, ਨਾ ਅੱਗੇ ਪਿੱਛੇ ਕੋਈ ਗੱਡੀ ਹੈ। ਤੇ ਜਿਸ ਤਰ੍ਹਾਂ ਪਹਿਲਾਂ ਕਈ ਲੋਕ ਗੁਜ਼ਰੇ ਕਿ ਬੜਾ ਪ੍ਰੋਟੋਕਾਲ ਸੀ, ਕੁਝ ਵੀ ਨਹੀਂ, ਤੇ ਇਕੱਲੇ ਹੀ ਜਾ ਰਹੇ ਨੇ ਤੇ ਇਹਨਾਂ ਲਈ ਬੜੀ ਖੁਸ਼ਕਿਸਮਤੀ ਦੀ ਗੱਲ ਹੈ। ਅਸੀਂ ਇਹਨਾਂ ਦੇ ਲਈ ਦੁਆ ਕਰਦੇ ਹਾਂ ਕਿ ਸਫ਼ਰ ਖੂਬਸੂਰਤ ਗੁਜ਼ਰੇ ਔਰ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਮੱਕੇ ਮਦੀਨੇ ਪਹੁੰਚ ਕੇ ਸਾਡੇ ਭਾਰਤ ਦੇ ਲਈ ਵੀ ਦੁਆ ਕਰਨ ਕਿ ਸਾਡਾ ਦੇਸ਼ ਜਿਹੜਾ ਇਸੇ ਤਰ੍ਹਾਂ ਅੱਗੇ ਵੱਧਦਾ ਰਹੇ, ਅਮਨ ਸ਼ਾਂਤੀ ਭਾਈਚਾਰਾ ਜਿਹੜਾ ਉਹ ਬਣਿਆ ਰਹੇ। ਧੰਨਵਾਦ।
ਕਿੰਨੇ ਕਿੰਨੇ ਦਿਨਾਂ ਦਾ
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਇਹ ਉਮਰ ਤਕਰੀਬਨ 23 ਸਾਲ ਹੈ ਜੀ।
ਕਿੰਨੇ ਕਿਲੋਮੀਟਰ ਦਾ ਸਫ਼ਰ ਹੈ?
ਕਿਲੋਮੀਟਰ ਦੇ ਹਿਸਾਬ ਨਾਲ ਤਾਂ ਤਕਰੀਬਨ 5500 ਕਿਲੋਮੀਟਰ ਹੋਏਗਾ, 5000 ਕਿਲੋਮੀਟਰ ਤੋਂ ਉੱਤੇ ਜਾਏਗਾ।
ਕਿੰਨੀ ਤਰੀਕ ਤੋਂ ਸ਼ੁਰੂ ਕੀਤੀ
ਇਹ ਅਜੇ ਪਿੱਛੋਂ ਤੁਰੇ ਹੋਏ ਨੇ ਤਕਰੀਬਨ ਡੇਢ ਮਹੀਨੇ ਤੋਂ, ਅੰਦਾਜ਼ਾ ਡੇਢ ਕੁ ਮਹੀਨਾ ਹੀ ਹੋਰ ਲੱਗੇਗਾ। ਆਪ ਬੋਲੀਏ।
My name is Afdaluddin. I'm from Malaysia and I'm cycling from Malaysia to Mecca. Mecca. Yeah.
What is the purpose of your?
I'm doing inshallah for Hajj. I'm doing to arrange it for Hajj. Inshallah for this year, inshallah.
ਹਜ ਕਰਨ ਦੇ ਲਈ।
Inshallah.
So tell me something about your practice, how you practice that. So
I've been practicing bicycle from a young age, and I'm going to Mecca for 100 kilometers every day.
And slowly, slowly, 100 kilometers.
What about your experience in India, especially in Ludhiana?
In Ludhiana.
Ludhiana, it was very great in Ludhiana. It was very welcoming and everyone was very friendly, especially for Imam Shah himself. Yes, yeah, he's very welcoming and he welcomed us with food and a lot of flowers.
Any message for youth?
For?
For youth.
If Islam wants to be spread around, the youth must play an active role around on it, inshallah.
So how many days your journey will start and when will you end your journey?
My journey start at the 3rd of February, and I'm ending my journey around May 20 May, 20 May.
So you are excited?
Yes, I'm <laughs> excited to go.
So what about your family support?
My family?
Support.
Support, yeah, my family supported 100%, and my mother was a bit worried, but she's okay with it. But she always pray for me, and that's why I'm strong enough and I have courage enough to go to Mecca using a bicycle.
Is it a tough journey for you?
Yes, it's a huge journey for me. Yes, correct. <laughs>
Okay, thank you so much.
Thank you.
ਨਾਰਾ ਤਕਬੀਰ।